ਹਾਂਜੀ ਦੋਸਤੋ, penduzimidaar ਦੀ ਇਸ ਵੀਡੀਓ ਦਰਮਿਆਨ ਅੱਜ ਆਪਾਂ ਤੁਹਾਨੂੰ ਪਿੰਡ ਪੱਤੋ ਹੀਰਾ ਸਿੰਘ, ਮੋਗੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਪੱਤੋ ਹੀਰਾ ਸਿੰਘ, ਉੱਥੋਂ ਦਾ ਦੋ ਦੰਦ ਮਾਰਵਾੜੀ ਵਛੇਰਾ ਦਿਖਾਉਣਾ ਦੇਵਾ। ਦੇਵਾ ਜਿਹੜਾ ਕਿ ਅਲੀਸ਼ਾਨ ਲਾਈਨ ਤੇ ਅਲੀ ਕਿਰਲਗੜ੍ਹ ਵਾਲੀ ਲਾਈਨ, ਦੋ ਲਾਈਨਾਂ ਦਾ ਸੁਮੇਲ ਆ ਦੋਸਤੋ, ਤੇ ਬਹੁਤ ਜ਼ਿਆਦਾ ਖੂਬਸੂਰਤ ਵਛੇਰਾ ਯਾਰ। ਨਿਗਾਹ ਮਾਰੋ ਤੁਸੀਂ ਇਹਦੇ ਕੰਨੀ, ਇਹਦੇ ਰੰਗ ਕੰਨੀ ਨਿਗਾਹ ਮਾਰੋ ਤੇ ਇਹਦੀ ਮਾਰਕਿੰਗ ਦੇਖੋ ਤੁਸੀਂ। ਬਹੁਤ ਜ਼ਿਆਦਾ ਸੋਹਣਾ ਵਛੇਰਾ ਤਿਆਰ ਹੋਇਆ ਯਾਰ, ਜਮਾ ਮੂਰਤੀ ਘੜੀ ਪਈ ਆ ਦਾਤੇ ਨੇ। ਬਾਕੀ ਸਭ ਤੋਂ ਵੱਡੀ ਗੱਲ ਆ ਜਿਹੜੀ, ਜਿਵੇਂ ਆਪਾਂ punjab ਦੇ ਵਿੱਚ ਦੇਖਦੇ ਹਾਂ ਜਾਂ ਇੰਡੀਆ ਦੇ ਵਿੱਚ ਦੇਖਦੇ ਹਾਂ, ਜ਼ਿਆਦੇ ਅਲੀਸ਼ਾਨ ਬਲੱਡ ਲਾਈਨ ਦੇ ਘੋੜੇ ਘੋੜੀਆਂ ਨੇ। ਸੋ ਦਿੱਕਤ ਆਉਂਦੀ ਆ ਭਰਾਵਾਂ ਨੂੰ ਘੋੜੀਆਂ ਮੇਟ ਕਰਾਉਣ ਵੇਲੇ, ਵੱਖਰੀ ਲਾਈਨ ਦਾ ਘੋੜਾ ਨਹੀਂ ਮਿਲਦਾ ਤੇ ਜਾਂ ਕਈ ਵਾਰੀ ਇਨਬਰੀਡਿੰਗ ਦੀ ਪ੍ਰੋਬਲਮ ਆ ਜਾਂਦੀ ਆ। ਸੋ ਇਸ ਤਰ੍ਹਾਂ ਦਾ ਬਹੁਤ ਕੁਝ ਹੋ ਜਾਂਦਾ। ਤੇ ਪਰ ਆਹ ਘੋੜਾ ਹਾਲੇ ਦੋ ਦੰਦ ਹੀ ਹੋਇਆ ਵਛੇਰਾ ਇਹ, ਤੇ ਕੱਦ ਕਾਠ ਵੀ ਸੋਹਣਾ ਕਰ ਗਿਆ। ਨਖਰਾ ਨੁਖਰਾ ਸੁਹੱਪਣ ਬਹੁਤ ਆ ਵਛੇਰੇ ਦੇ ਵਿੱਚ। ਰੰਗ ਵੀ ਪਿਓਰ ਜੈਡ ਬਲੈਕ ਆ ਮਿੱਤਰੋ, ਪੱਕਾ ਰੰਗ ਆ, ਜਿਹਨੂੰ ਮਾਰਵਾੜੀ ਦੇ ਵਿੱਚ ਬਹੁਤ ਪਸੰਦ ਕੀਤਾ ਜਾਂਦਾ। ਇਹਦੀ ਸਟੱਡ ਸਰਵਿਸ ਭਰਾਵਾਂ ਨੇ ਓਪਨ ਕੀਤੀ ਆ, ਬਰਾੜ ਸਟੱਡ ਫਾਰਮ ਵਾਲਿਆਂ ਨੇ, ਬਾਈ ਗੁਰਜੀਤ ਹੋਰਾਂ ਨੇ। ਸੋ ਨਿਗਾਹ ਥਾਣੀ ਦੀ ਕੱਢ ਲਓ ਵਛੇਰਾ, ਮੀਟਿੰਗ ਸੀਜ਼ਨ ਚੱਲ ਰਿਹਾ। ਇਹਦੀ ਜਿਹੜੀ ਫੀਸ ਆ 25,000 ਰੁਪਈਆ ਰੱਖੀ ਗਈ ਆ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਇੰਟਰਵਿਊ ਦੇ ਵਿੱਚ ਆਪਾਂ ਭਰਾਵਾਂ ਦੇ ਨਾਲ ਕਰਕੇ ਸਾਰਾ ਕੁਝ ਕਲੀਅਰ ਕਰ ਦਿਆਂਗੇ ਇਹਦੇ ਬਾਰੇ। ਤੇ ਹੋਮ ਬਰੀਡ ਆ ਵਛੇਰਾ ਇਹ। ਸਭ ਤੋਂ ਵੱਡੀ ਗੱਲ ਆ ਜਿਹੜੀ ਇਹਦੀ ਮਾਂ ਗੀ, ਉਹ ਵੀ ਬਾਈ ਹੋਰਾਂ ਦੇ ਘਰ ਦੀ ਘੋੜੀ ਆ। ਇਹ ਦੋਸਤੋ ਜਹਾਂਗੀਰ ਘੋੜੇ ਦਾ ਬੱਚਾ ਗਾ ਤੇ ਕਾਲੇ ਕਾਂਟੇ ਦਾ ਪੋਤਾ, ਅਲੀਸ਼ਾਨ ਦਾ ਪੜੋਤਾ। ਸੋ ਲਾਈਨ ਇਹਦੀ ਬੜੀ ਚੰਗੀ ਆ, ਮਾਂ ਇਹਦੀ ਅਲੀ ਕਿਰਲਗੜ੍ਹ ਵਾਲੇ ਦੀ ਧੀ ਆ। ਸੋ ਤੁਸੀਂ ਮਾਰਕਾ ਦੇਖੋ ਯਾਰ, ਪਟਾ ਪੁਟਾ ਬਹੁਤ ਜ਼ਿਆਦਾ ਸੋਹਣਾ ਗਾ, ਧੌਣ ਧੂਣ ਬੜੀ ਲੰਮੀ ਪਤਲੀ ਆ ਤੇ ਕੰਨ ਬਹੁਤ ਜ਼ਿਆਦਾ ਛੋਟਾ ਗਾ। ਆਉਣ ਵਾਲੇ ਟਾਈਮ ਦੇ ਵਿੱਚ ਇਸ ਵਛੇਰੇ ਨੇ ਸ਼ੋਆਂ ਦੇ ਵਿੱਚ ਵੀ ਧੱਕ ਪਾਉਣੀ ਆ। ਉਹ ਤਾਂ ਬਾਈ ਵਰਗੇ ਕਹਿੰਦੇ ਵੀ ਐਤਕੀ ਸਾਡਾ ਮੂਡ ਜਿਹਾ ਹੀ ਨਹੀਂ ਬਣਿਆ, ਕੁਛ ਕੰਮਾਂ ਧੰਦਿਆਂ 'ਚ ਬਿਜੀ ਸੀਗੇ, ਤਾਂ ਕਰਕੇ ਸ਼ੋਆਂ ਦੇ ਵਿੱਚ ਵਛੇਰਾ ਲਿਜਾਇਆ ਨਹੀਂ ਗਿਆ। ਪਰ ਆਉਣ ਵਾਲੇ ਟਾਈਮ ਦੇ ਵਿੱਚ ਕਹਿੰਦੇ ਰਿੰਗ 'ਚ ਤਾਰਾਂਗੇ ਇਹਨੂੰ। ਲੈਂਥ ਲੁੰਥ ਦੇਖੋ ਯਾਰ ਤੁਸੀਂ, ਸਭ ਤੋਂ ਵੱਡੀ ਗੱਲ ਆ ਵੀ ਇਹਦੇ ਜਿਹੜੀ ਬਾਡੀ ਦੀ ਜਮਾ ਬਿਲਕੁਲ ਪਿਓਰ ਜੈਡ ਬਲੈਕ ਆ, ਚਿੱਟੇ ਵਾਲ ਨਹੀਂ ਹੈਗੇ, ਜਿਹੜੀ ਆਮ ਸਮੱਸਿਆ ਆਉਂਦੀ ਆ, ਨਹੀਂ ਚਿੱਟੇ ਵਾਲ ਹੁੰਦੇ ਆ ਨਾ ਘੋੜਿਆਂ ਦੇ ਵਿੱਚ, ਪੱਕਾ ਕਾਲਾ ਰੰਗ ਆ। ਸਵਾਰੀ ਸਵੂਰੀ ਬਾਈ ਹੁਣੇ ਰਾਈਡਿੰਗ ਡੇਲੀ ਕਰਦੇ ਆ। ਬਾਕੀ ਗੱਲਾਂ ਬਾਤਾਂ ਇਹਦੇ ਨਾਲ ਆਪਾਂ ਕਰਦੇ ਆ ਘੋੜੇ ਬਾਰੇ ਵੀਰ ਹੋਣਾ ਨਾਲ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਬੇਅੰਤ ਮਾਨ। ਅੱਜ ਫੇਰ ਆਪਣੇ ਚੈਨਲ ਤੇ ਫੇਸਬੁੱਕ ਪੇਜ penduzimidaar ਤੇ ਇੱਕ ਨਵੇਂ ਘੋੜੇ ਦੀ ਵੀਡੀਓ ਲੈ ਕੇ ਆਇਆ। ਅੱਜ ਆਪਾਂ ਮੋਗੇ ਜ਼ਿਲ੍ਹੇ ਦੇ ਪਿੰਡ ਪੱਤੋ ਹੀਰਾ ਸਿੰਘ ਵਾਲਾ ਵਿਖੇ ਬੈਠੇ ਆ। ਅਸੀਂ ਇੱਥੋਂ ਦੇ ਜਿਹੜਾ ਸਟੇਡੀਅਮ ਬਣਿਆ ਹੋਇਆ ਪਿੰਡ ਦਾ, ਗਰਾਊਂਡ ਬਣਿਆ ਹੋਇਆ ਬਹੁਤ ਸੋਹਣਾ, ਇੱਥੇ ਬੈਠੇ ਆਂਗੇ। ਕਿਉਂਕਿ ਕਾਰਨ ਕੀ ਆ, ਜਿਹੜੀ ਅਸੀਂ ਘੋੜੇ ਦੀ ਵੀਡੀਓ ਸ਼ੂਟ ਕੀਤੀ ਆ ਅੱਜ ਇਸੇ ਪਿੰਡ ਦੇ ਗਰਾਊਂਡ ਦੇ ਵਿੱਚ ਕੀਤੀ ਆ। ਬਹੁਤ ਸੋਹਣਾ ਗਰਾਊਂਡ ਸਟੇਡੀਅਮ ਇੱਥੇ ਬਣਿਆ ਹੋਇਆ ਹੈਗਾ। ਸੋ ਮਾਰਵਾੜੀ ਘੋੜਾ ਦਿਖਾਉਣਾ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ। ਤੇ ਨਾਲ ਇਧਰਲੇ ਪਾਸੇ ਬਾਈ ਆਪਣੇ ਸੋਨੀ ਬੈਠਾ, ਇਧਰ ਬਾਈ ਵਿੱਕੀ ਬੈਠਾ, ਇਧਰਲੇ ਪਾਸੇ ਬਾਈ ਗੁਰਜੀਤ ਤੇ ਨਾਲ ਅੰਕਲ ਜੀ ਨੂੰ ਤੁਸੀਂ ਜਾਣਦੇ ਹੋ ਸਾਰੇ, ਫੂਲੇ ਵਾਲਾ ਤੋਂ ਨੰਬਰਦਾਰ ਸਾਹਿਬ ਬੈਠੇ ਨੇ ਆਪਣੇ ਨਾਲ। ਸੋ ਜਿਹੜਾ ਸਬੱਬ ਬਣਿਆ ਸੀਗਾ, ਬਾਈ ਵਿੱਕੀ ਦੇ ਘੋੜੇ ਦੀ ਵੀਡੀਓ ਆਪਾਂ ਕਰਨ ਲੱਗੇ ਆ, ਮਾਰਵਾੜੀ ਘੋੜਾ ਅਲੀਸ਼ਾਨ ਲਾਈਨ ਦਾ। ਸੋ ਸਾਰੇ ਭਰਾ ਇਕੱਠੇ ਹੋਏ ਆ, ਬਹੁਤ ਚੰਗਾ ਘੋੜਾ ਗਾ ਮਿੱਤਰੋ, ਸਟੱਡ ਸਰਵਿਸ ਵਾਸਤੇ ਵੀਰ ਹੋਣਾ ਨੇ ਓਪਨ ਕਰਨਾਗਾ। ਤੇ ਪਿੰਡ ਆ ਜਿਹੜਾ ਇਹ ਪੱਤੋ ਹੀਰਾ ਸਿੰਘ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਤੁਹਾਨੂੰ ਮੈਂ ਜਿਵੇਂ ਦੱਸਿਆ, ਜਿਹੜਾ ਮੇਨ ਹਾਈਵੇ ਆ, ਰੋਡ ਆਗਾ, ਨਿਹਾਲ ਸਿੰਘ ਵਾਲਾ ਤੋਂ ਬਾਘਾ ਪੁਰਾਣਾ ਰੋਡ ਆਉਂਦਾ, ਇਹਦੇ ਉੱਤੇ ਪਿੰਡ ਪੈ ਜਾਂਦਾ ਇਹ। ਤੇ ਸੋ ਬਾਕੀ ਦੀ ਜਿਹੜੀ ਗੱਲਬਾਤ ਆ ਘੋੜੇ ਬਾਰੇ ਵੀ ਕਿੰਨਾ ਕੁ ਟਾਈਮ ਬਾਈ ਹੋਰਾਂ ਨੂੰ ਜਾਨਵਰ ਰੱਖਿਆ ਨੂੰ ਹੋ ਗਏ ਤੇ ਮੀਟਿੰਗ ਦੇਣੀ ਇਹਦੀ ਕਦੋਂ ਤੋਂ ਸ਼ੁਰੂ ਕੀਤੀ ਆ, ਆਪਣੇ ਨਾਲ ਸਾਰੀ ਗੱਲਬਾਤ ਬਾਈ ਸੋਨੀ ਕਰੂਗਾ, ਬਾਈ ਵਿੱਕੀ ਦਾ ਫਰੈਂਡ ਆ। ਸੋ ਸਾਰੇ ਭਰਾਵਾਂ ਦਾ ਕਰਦੇ ਆ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਬਾਈ ਸੋਨੀ ਕਾਇਮ ਹੋ?
ਹਾਂਜੀ, ਬਹੁਤ ਵਧੀਆ ਬਾਈ ਜੀ।
ਬਹੁਤ ਵਧੀਆ ਵੀਰੇ। ਹੋਰ ਵਿੱਕੀ ਬਾਈ ਸੈੱਟ ਆ ਜੀ ਕੰਮ ਧੰਦਾ?
ਹਾਂਜੀ ਹਾਂਜੀ, ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ, penduzimidaar ਸਾਰੀ ਟੀਮ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਨਿੱਘਾ ਸਵਾਗਤ ਕਰਦੇ ਹਾਂ।
ਧੰਨਵਾਦ ਬਾਈ ਸੋਨੀ। ਤੇ ਜਿਵੇਂ ਦਰਸ਼ਕਾਂ ਨੂੰ ਆਪਾਂ ਪਹਿਲਾਂ ਦੱਸ ਕੇ ਹਟੇ ਆ ਬਾਈ, ਜਿਵੇਂ ਵੀ ਆਪਾਂ ਅੱਜ ਆਪਣੇ ਮਾਰਵਾੜੀ ਘੋੜੇ ਦੀ ਬਾਈ ਵਾਲੇ ਦੀ ਵੀਡੀਓ ਕਰਨ ਲੱਗੇ ਆ ਹਨਾ, ਤੇ ਕਿੰਨਾ ਕੁ ਟਾਈਮ, ਜਿਵੇਂ ਆਪਣੇ ਫਾਰਮ ਦਾ ਨਾਮ ਪਹਿਲਾਂ ਤਾਂ ਦੱਸ ਦਿਓ ਵੀ ਕੀ ਨਾਂ ਤੇ ਆ ਇਹ?
ਆਪਣੇ ਫਾਰਮ ਦਾ ਨਾਮ ਜੀ ਬਰਾੜ ਸਟੱਡ ਫਾਰਮ ਆ।
ਠੀਕ ਹੈ ਬਾਈ।
ਤੇ ਇਹ ਆਪਣੇ ਕੋਲੇ 38 ਮਹੀਨਿਆਂ ਦਾ ਹੋ ਗਿਆ ਜੀ। ਆਪਣਾ ਨਾਂ ਘੋੜੇ ਦਾ ਦੇਵਾ ਜੀ।
ਅੱਛਾ ਬਾਈ।
ਇਹ ਜਹਾਂਗੀਰ ਦਾ ਬੱਚਾ ਜੀ, ਦਾਦਾ ਇਹਦਾ ਕਾਲਾ ਕਾਂਟਾ ਜੀ।
ਠੀਕ ਹੈ ਬਾਈ।
ਇਹਦੀ ਮਾਂ ਅਲੀ ਕਰ
ਕਿਰਲਗੜ੍ਹ।
ਹਾਂਜੀ, ਅਲੀ ਕਿਰਲਗੜ੍ਹ ਲਾਈਨ ਦੀ ਆ ਜੀ।
ਠੀਕ ਹੈ ਬਾਈ।
ਬਹੁਤ ਚੰਗੀ ਮਾਰਵਾੜੀ, ਬਹੁਤ ਚੰਗੀ ਘੋੜੀ ਹੈ ਜੀ।
ਠੀਕ ਹੈ ਬਾਈ।
ਹਾਂਜੀ, ਬਹੁਤ ਚੰਗੇ ਬੱਚੇ ਪੈਦਾ ਕੀਤੇ ਆ ਉਹਨੇ। ਹਾਂਜੀ।
ਤੇ ਬਾਈ ਉਸ ਘੋੜੀ ਤੋਂ ਪਹਿਲਾਂ ਵੀ ਬਾਈ ਹੁਣਾਂ ਨੇ ਬੱਚੇ ਲਏ ਆ ਹਨਾ ਮੇਰਾ ਖਿਆਲ?
ਹਾਂਜੀ ਹਾਂਜੀ, ਇਹ ਪਿੱਛੇ ਜੇ ਇੱਕ ਦਿਲਬਾਗ ਘੋੜੇ ਤੋਂ ਬਸ਼ੇਰੀ ਦਿੱਤੀ ਸੀ ਉਹਨੇ ਜੀ।
ਠੀਕ ਹੈ ਬਾਈ।
ਹੁਣ ਸਿਕੰਦਰ ਘੋੜੇ ਤੋਂ ਜੀ ਉਹ ਮੇਟ ਹੋਈ ਵੀ ਆ, ਸਿਕੰਦਰ ਘੋੜੇ ਤੋਂ ਗੱਭਣ।
ਠੀਕ ਹੈ ਬਾਈ, ਜਿਹੜਾ ਆਪਣਾ ਧੂਰਕੋਟ ਆ ਘੋੜਾ ਹਨਾ?
ਹਾਂਜੀ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ, ਤੇ ਬੱਚਾ ਵੀ ਬਹੁਤ ਚੰਗਾ ਜੀ। ਹਾਂਜੀ।
ਇਹਦਾ ਜਨਮ ਇੱਥੇ ਬਾਈ ਹੋਰਾਂ ਦੇ ਫਾਰਮ 'ਚ ਹੋਇਆ। ਕਈ ਵਾਰ ਕੀ ਹੁੰਦਾ ਸੋਨੀ ਬਾਈ, ਜਿਵੇਂ ਪਹਿਲਾਂ ਆਪਾਂ ਪਿੱਛੇ ਤੋਂ ਘੋੜੀ ਲੈ ਕੇ ਆਉਣੇ ਆ, ਕਈ ਵਾਰ ਪਿੱਛੇ ਤੋਂ ਘੋੜੀ ਗੱਭਣ ਆਈ ਹੁੰਦੀ ਆ, ਕਈ ਵਾਰ ਆਪਾਂ ਆਪ ਮਲਾਈ ਹੁੰਦੀ ਆ।
ਨਹੀਂ ਜੀ, ਆਪਾਂ ਆਪ ਮੇਟ ਕਰਾਈ ਹੈ ਜੀ।
ਠੀਕ ਹੈ ਬਾਈ।
ਆਪਦੇ ਹੱਥੀਂ, ਹਾਂਜੀ। ਉਦੋਂ ਬਾਈ ਗੈਰੀ ਕੋਲੇ ਸੀ ਘੋੜਾ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ, ਉਹ ਤੋਂ ਉਹਨਾਂ ਤੋਂ ਮੇਟ ਕਰਵਾਈ ਹੈ ਜੀ।
ਤੇ ਉਮਰ ਕਿੰਨੀ ਦੱਸੀ ਆ ਤੁਸੀਂ, ਕਿੰਨੇ ਮਹੀਨਿਆਂ ਦਾ ਹੋ ਗਿਆ?
38 ਮਹੀਨਿਆਂ ਦਾ ਹੋ ਗਿਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਹੁਣ ਫਿਰ ਹੋਣ ਲੱਗਿਆ।
ਚਾਰ ਦੰਦ ਹੋਣ ਲੱਗਿਆ ਜੀ। ਹਾਂਜੀ।
ਤੇ ਹੁਣ ਇਹਦੀ ਸਟੱਡ
ਇਹਦੀ ਸਟੱਡ ਸਰਵ ਓਪਨ ਹੈ ਜੀ, ਹਾਂਜੀ।
ਓਪਨ ਕਰਤੇ। ਠੀਕ ਹੈ ਬਾਈ। ਤੇ ਬਾਈ ਹੁਣਾਂ ਨੂੰ ਜਿਵੇਂ ਵਿੱਕੀ ਦੇ ਫਾਰਮ ਤੇ ਆਪਾਂ ਹੋਰ ਵੀ ਦੇਖਿਆ ਬਾਈ ਜਾਨਵਰ ਤੇ ਇੱਕ ਨੁਕਰੀਆਂ ਘੋੜੀਆਂ ਵੀ ਰੱਖੀਆਂ ਹੋਈਆਂ ਨੇ ਹਨਾ।
ਹਾਂਜੀ ਹਾਂਜੀ। ਹਾਂਜੀ।
ਤੇ ਇਸ ਪਾਸੇ ਬਾਈ ਰੁਝਾਨ ਕਿਵੇਂ ਹੋਇਆ ਸੀਗਾ ਬਾਈ ਵਿੱਕੀ? ਵੈਸੇ ਤਾਂ ਤੁਸੀਂ ਜਿਵੇਂ ਬਾਹਰ ਰਹਿੰਦੇ ਹੋ ਬਾਈ, ਕੈਨੇਡਾ ਦੇ ਵਿੱਚ ਸੈੱਟ ਹੋ, ਕਿਵੇਂ ਵਿਚਾਰ ਬਣਿਆ ਸੀ ਵੀਰੇ ਤੁਹਾਡਾ ਘੋੜਾ ਰੱਖਣ ਦਾ?
ਬਸ ਆਪਣੇ ਪਿੰਡ ਤੋਂ ਬਾਈ ਮੇਲੀ ਸੀਗਾ, ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦਾ ਕਰਕੇ ਵੀ ਇੱਦਾਂ ਬਸ ਸ਼ੌਂਕ ਹੀ ਸੀਗਾ ਬਸ।
ਹੂੰ। ਹਾਂ, ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਪਿੱਛੇ ਜੇ ਅੰਕਲ ਜੀ ਮੇਰੇ ਕੋਲੇ ਵੀ ਗਏ ਸੀਗੇ ਤੇ ਤੁਹਾਡੇ ਫਾਦਰ ਸਾਹਿਬ, ਤੇ ਉਹਨਾਂ ਦਾ ਵੀ ਸਾਰੇ ਸੱਜਣਾ ਨਾਲ ਜਿੰਨੇ ਘੋੜਿਆਂ ਵਾਲੇ ਬੜਾ, ਬੜਾ ਮੋਹ ਪਿਆਰ ਸੀ ਨਾ ਬਾਈ ਉਹਨਾਂ ਦਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ
ਅੱਜ ਦੇ ਦਿਨ ਹੀ ਡੈਥ ਹੋਈ ਸੀ ਉਹਨਾਂ ਦੀ ਪਿਛਲੇ ਸਾਲ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਜਿਵੇਂ ਤੁਸੀਂ ਇਹਦਾ ਮਾਂ ਵਾਲੇ ਪਾਸੇ ਦੱਸਿਆ, ਜੇ ਆਪਾਂ ਪਿੱਛੇ ਤੋਂ ਬਲੱਡ ਲਾਈਨ ਗੱਲ ਕਰੀਏ ਤੇ ਪਿਓ ਇਹਦਾ ਆ ਗਿਆ ਜਹਾਂਗੀਰ ਤੇ ਦਾਦਾ ਆ ਗਿਆ ਕਾਲਾ ਕਾਂਟਾ ਤੇ ਅੱਗੇ ਜਿਹੜਾ ਆ ਗਿਆ grand sire, great grand sire, ਉਹ ਆਪਣਾ ਅਲੀਸ਼ਾਨ ਆ ਗਿਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂ ਹਾਂ, ਆਲੀਸ਼ਾਨ ਆ ਗਿਆ। ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਪਹਿਲਾਂ ਬਾਈ ਜਿਵੇਂ ਹੁਣ ਸਟੱਡ ਸਰਵਿਸ ਤਾਂ ਵੈਸੇ ਇਹਦੀ ਆਪਾਂ ਹੁਣ ਓਪਨ ਕਰ ਰਹੇ ਹਾਂ, ਕੋਈ ਪਹਿਲਾਂ ਕੋਈ ਘੋੜੀ ਮਲਾਈ ਆ, ਰਿਜ਼ਲਟ ਆਇਆ ਕੋਈ?
ਹਾਂਜੀ ਹਾਂਜੀ। ਇਹ ਤੋਂ 16 17 ਘੋੜੀਆਂ ਮਿਲੀਆਂ ਜੀ।
ਅੱਛਾ, ਹੁਣ
ਰਿਜ਼ਲਟ ਹੁਣ ਇਹਦੇ ਜੀ ਇੱਕ ਰਿਜ਼ਲਟ ਬਹੁਤ ਚੰਗਾ ਆਇਆ, ਬਸ਼ੇਰੀ ਆਈ ਆ।
ਠੀਕ ਹੈ,
ਹਾਂਜੀ, ਬੱਧਨੀ ਗੱਲ ਆ ਜੀ। ਹੁਣ ਬਾਕੀ ਘੋੜੀਆਂ ਸੂਣ ਵਾਲੀਆਂ ਜੀ।
ਠੀਕ ਹੈ ਬਾਈ। ਅੱਛਾ, ਉਹ ਪਹਿਲਾਂ ਮਿਲਾਤੀ ਸੀ ਘੋੜੀ ਆਪਾਂ, ਕਈ ਵਾਰ ਐ ਹੁੰਦਾ ਕੋਈ ਭਰਾ ਕਹਿੰਦਾ।
ਹਾਂਜੀ ਹਾਂਜੀ। ਹਾਂਜੀ, ਆਪਣੇ ਦੋਸਤ ਮਿੱਤਰ ਦੀ ਘੋੜੀ ਸੀਗੀ ਜੀ, ਆਪਾਂ ਪਹਿਲਾਂ ਮਿਲਾਤੀ ਸੀਗੀ ਜੀ।
ਠੀਕ ਹੈ ਬਾਈ, ਠੀਕ ਹੈ ਬਾਈ,
ਦੋ ਦੰਦ ਸੀ ਉਦੋਂ ਘੋੜਾ ਜਦੋਂ ਮਿਲਾਈ ਸੀ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਹੁਣ
ਹਾਈਟ ਕਿੰਨੀ ਦੱਸਿਆ ਤੁਸੀਂ ਕਰਕੇ ਆਉਣੇ?
ਹਾਈਟ ਬਾਈ, ਹਾਈਟ ਇਹਦੀ ਜੀ 65 ਇੰਚ ਹਾਈਟ ਹੈ ਜੀ।
65 ਇੰਚ।
ਹਾਂਜੀ ਹਾਂਜੀ।
ਬਾਕੀ ਸੋਨੀ ਬਾਈ ਮਾਰਕਿੰਗ ਬੜੀ ਸੋਹਣੀ ਆ ਘੋੜੇ ਦੀ ਹਨਾ।
ਹਾਂਜੀ, ਮਾਰਕਿੰਗ ਬਹੁਤ ਸੋਹਣੀ ਹੈ ਜੀ। ਦੋ ਪੈਰ ਚਿੱਟੇ ਆ ਜੀ ਪਿਛਲੇ ਤੇ ਇੱਕੋ ਜੀ ਮਾਰਕਿੰਗ ਆ, ਪਟਾ ਪ੍ਰੋਪਰ ਬਲੇਜ ਆ ਜੀ ਤੇ ਕੰਨ ਕੁੰਨ ਬਹੁਤ ਬਹੁਤ ਸੋਹਣਾ ਘੋੜਾ ਜੀ।
ਹੂੰ ਹੂੰ ਹੂੰ। ਕੰਨ ਬੜਾ ਛੋਟਾ ਹੈਗਾ, ਕੁੰਡੀ ਵਾਲਾ, ਸ਼ਕੀਨ ਕੰਨ ਆ ਬਾਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਘੋੜਾ ਸ਼ੋਅ ਬਹੁਤ ਕਰਦਾ, ਜਿਵੇਂ ਆਪਾਂ ਇਹਦੇ ਬਾਅਦ ਦੇ ਵਿੱਚ ਵੀ ਸ਼ਾਰਟ ਸ਼ੂਟ ਲਏ ਆ, ਖੁੱਲਾ ਛੱਡ ਕੇ ਵੀ ਗਰਾਊਂਡ 'ਚ ਆਪਾਂ ਦੇਖਿਆ ਸੀਗਾ ਹਨਾ।
ਹਾਂਜੀ ਹਾਂਜੀ।
ਤੇ ਕੋਈ ਐ ਨਹੀਂ ਹੈਗਾ ਵੀ ਘੋੜਾ ਬਿਨ ਮਤਲਬ ਤੋਂ, ਥੋੜਾ ਜਿਹਾ ਸਿਆਣਪ ਵੀ ਰੱਖਦਾ ਘੋੜਾ।
ਹਾਂਜੀ ਹਾਂਜੀ।
ਤੇ ਬਾਅਦ ਦੇ ਵਿੱਚ ਜੋ ਖੁੱਲਾ ਛੱਡਣ ਤੋਂ ਬਾਅਦ ਆਪਾਂ ਇਹਨੂੰ ਫੜਿਆ ਗਾ, ਸੱਦਿਆ ਘੋੜੇ ਨੂੰ ਆਪਦੇ ਕੋਲੇ, ਉਸੇ ਤਰ੍ਹਾਂ ਹੀ ਹਾਕ ਹੂਕ ਮਾਰੇ ਤੋਂ ਆ ਗਿਆ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਕਿੰਨੀ ਫੀਸ ਕਿੰਨੀ ਰੱਖਦੀ ਸੋਨੀ ਬਾਈ ਇਹਦੀ ਹੁਣ ਫਿਰ?
ਫੀਸ ਇਹਦੀ ਜੀ 25,000 ਹੈ ਜੀ ਤੇ ਜੋ ਵੀ ਘੋੜੀ ਮੇਟ ਕਰਾਊਗਾ ਮਾਨਤਾਨ ਕੀਤਾ ਕਰ ਦਾਂਗੇ।
ਹੂੰ। ਠੀਕ ਆ, ਠੀਕ ਹੈ, ਠੀਕ।
ਹਾਂਜੀ ਹਾਂਜੀ। ਜਿਵੇਂ ਦੂਰੋਂ ਨੇੜਿਓਂ ਆਉਂਦਾ ਕੋਈ, ਕੋਈ ਦੋਸਤ ਮਿੱਤਰ ਆਉਂਦਾ ਜੀ, ਮਾਨਤਾਨ ਹੋ ਜਾਊਗਾ।
ਹਾਂ। ਹੂੰ।
ਫੀਸ 25,000 ਹੈ ਜੀ ਪ੍ਰੋਪਰ।
ਠੀਕ ਹੈ ਬਾਈ, ਠੀਕ ਹੈ।
ਹਾਂਜੀ
ਤੇ ਬਾਕੀ ਚੈੱਕ ਚੁੱਕ ਕਰਾਉਣ ਦਾ ਘੋੜੀਆਂ ਦਾ ਸਿਸਟਮ?
ਹਾਂਜੀ, ਉਹ ਡਾਕਟਰ ਸਾਹਿਬ ਦੀ ਪੂਰੀ ਸਹੂਲਤ ਹੈ ਜੀ ਇੱਥੇ ਤੇ ਰੱਖਣ ਨੂੰ ਪੂਰੇ ਜੀ ਕਮਰੇ ਪੂਰੇ ਵਧੀਆ, ਪੂਰਾ ਹੈਗਾ ਸਿਸਟਮ।
ਠੀਕ ਹੈ, ਠੀਕ ਹੈ। ਮੰਨ ਲਓ ਜੇ ਕੋਈ ਦੂਰੋਂ ਨੇੜਿਓਂ ਭਰਾ ਚੱਲ ਕੇ ਆਉਂਦਾ, ਇੱਕ ਦੋ ਦਿਨ ਇੱਥੇ ਘੋੜੀ ਖੜਾਉਣਾ ਚਾਹੁੰਦਾ ਤਾਂ ਕੋਈ ਸਮੱਸਿਆ ਨਹੀਂ?
ਹਾਂਜੀ ਹਾਂ, ਹਾਂਜੀ, ਕੋਈ ਸਮੱਸਿਆ ਨਹੀਂ ਜੀ।
ਠੀਕ ਹੈ। ਤੇ ਡਾਕਟਰ ਸਾਹਿਬ ਬਾਈ ਫਿਰ ਕਿਹੜੇ ਆਉਂਦੇ ਇੱਥੇ ਆਪਣੇ ਕੋਲ?
ਡਾਕਟਰ ਸਾਹਿਬ ਜੀ ਆਪਣੇ ਕੁਲਵੰਤ ਸਿੰਘ ਘੋਲੀਆ ਜੀ। ਡਾਕਟਰ ਸਾਹਿਬ ਕੁਲਵੰਤ ਸਿੰਘ ਘੋਲੀਆ ਵੀ ਆਉਂਦੇ ਆ, ਡਾਕਟਰ ਸੁਖਦੇਵ ਸਿੰਘ ਚੰਦਬਾਜਾ ਵੀ ਆਪਣੇ ਕੋਲੇ ਆਉਂਦੇ ਆ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਬਾਕੀ ਸੋਨੀ ਬਾਈ, ਜਿਵੇਂ ਬੱਚਾ ਇਹ ਤੇ ਲੈਣ ਇਹਦੀ ਪਿਓ ਵਾਲੇ ਪਾਸਿਓਂ ਵਾਲੀ ਸ਼ਾਨ ਆ ਗਈ ਹਨਾ, ਮਾਂ ਵਾਲੇ ਪਾਸਿਓਂ ਵਾਲੀ ਕਿਰਲਗੜ੍ਹ ਵਾਲੀ ਲੈਣ ਆ ਗਈ, ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜਿਵੇਂ ਆਪਾਂ ਮਾਰਵਾੜੀ ਕਰੈਕਟਰ ਇਹ ਚ ਦੇਖਦੇ ਹਾਂ ਘੋੜੇ 'ਚ, ਤੁਹਾਨੂੰ ਇਹਨਾਂ ਦੋਨਾਂ ਲਾਈਨਾਂ ਦਾ ਜਿਹੜਾ ਸੁਮੇਲ ਹੋ ਕੇ ਘੋੜਾ ਇਹ ਤਿਆਰ ਹੋਇਆ ਹਨਾ, ਕਿਵੇਂ ਲੱਗਦਾ ਵੀ ਕਿਹੜੀਆਂ ਚੀਜ਼ਾਂ ਇਹਦੇ 'ਚ ਹਟ ਕੇ ਆਈਆਂ ਨੇ ਦੂਜੇ ਘੋੜਿਆਂ ਨਾਲੋਂ, ਜਾਂ ਬਰੀਡਿੰਗ ਵਾਸਤੇ ਜਿਹੜੀਆਂ ਉਹ ਇਹਨੂੰ ਸਪੋਰਟ ਕਰਨਗੀਆਂ?
ਹਾਂਜੀ। ਹਾਂਜੀ ਹਾਂਜੀ। ਇਹਦਾ ਜੀ ਮਾਰਕਾ ਬਹੁਤ ਸੋਹਣਾ ਜੀ।
ਹੂੰ।
ਪੂਰਾ ਮਾਰਵਾੜੀ, ਕੰਨ ਬਹੁਤ ਸੋਹਣਾ ਜੀ।
ਹੂੰ।
ਧੌਣ ਬਹੁਤ ਚੰਗੀ ਆ ਜੀ।
ਹੂੰ।
ਪਿੱਠ ਪੁੜਾ ਸਾਰਾ ਬਹੁਤ ਚੰਗੇ ਫੀਚਰ ਆਏ ਆ ਜੀ ਘੋੜੇ 'ਚ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਬਾਕੀ
ਦੋ ਲਾਈਨਾਂ ਦਾ ਸੁਮੇਲ ਕਰਕੇ ਜੀ ਬਹੁਤ ਚੰਗਾ ਬੱਚਾ ਪੈਦਾ ਹੋਇਆ ਜੀ।
ਹਾਂ ਹਾਂ, ਆਮ ਤੌਰ ਤੇ ਬਾਈ ਆਪਾਂ ਦੇਖਦੇ ਹਾਂ ਜਿਵੇਂ ਜ਼ਿਆਦਾਤਰ ਜਿਵੇਂ ਅਲੀਸ਼ਾਨ ਬਲੱਡ ਲਾਈਨ ਜ਼ਿਆਦੇ ਆ ਮਾਰਵਾੜੀ ਦੇ ਵਿੱਚ, ਪੂਰੇ ਓਵਰਆਲ ਇੰਡੀਆ ਦੇ ਵਿੱਚ ਹਨਾ, ਤੇ ਖਾਸ ਕਰਕੇ ਆਪਣੇ punjab ਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਹਾਂ, ਉਹ ਚੀਜ਼ ਦੀ ਕਾਫੀ ਇਹਨੂੰ ਸਪੋਰਟ ਰਹਿਣੀ ਆ ਹਨਾ।
ਇਹ ਦੋ ਲਾਈਨਾਂ ਦਾ ਮੇਲ ਹੈ ਜੀ। ਹਾਂਜੀ ਹਾਂਜੀ।
ਹੂੰ, ਸਹੀ ਆ ਬਾਈ। ਤੇ ਬਾਕੀ
ਬਾਕੀ ਰਿਜ਼ਲਟ ਬਹੁਤ ਸੋਹਣੇ ਆਏ ਆ ਜੀ, ਜਾਣੀ ਕਿ ਇੱਕ ਰਿਜ਼ਲਟ ਆਇਆ ਹਜੇ ਤਾਂ, ਬਾਕੀ ਘੋੜੀਆਂ ਸੂਣ ਵਾਲੀਆਂ।
ਹਾਂ। ਹੂੰ।
ਮੱਥੇ ਪਟਾ ਜੀ ਕੋ ਬਸ਼ੇਰੀ ਦੇ, ਤੇ ਲੰਮੀ ਤੇ ਕੱਦ ਬਹੁਤ ਵਧੀਆ ਬਸ਼ੇਰੀ ਦਾ, ਜਾਣੀ ਕਿ ਲੰਮੀ ਲੰਮੀ ਬਹੁਤ ਆਈ ਹੈ ਜੀ।
ਹੂੰ। ਠੀਕ ਹੈ, ਠੀਕ ਹੈ।
ਪਿੱਠ ਪੋੜਾ ਚੰਗਾ, ਮਾਰਕਾ ਵੀ ਪੂਰਾ ਵਧੀਆ ਆਇਆ ਜੀ।
ਹੂੰ। ਤੇ ਬਾਈ ਜਿਹੜੀ ਉਹ ਘੋੜੀ ਸੂਈ ਆ, ਉਹ ਕਿਹੜੀ ਲਾਈਨ ਦੀ ਆ, ਉਹਦੇ ਬਾਰੇ ਕੁਝ ਕਲੀਅਰ ਹੈਗਾ?
ਨਹੀਂ ਜੀ, ਉਹਦੇ ਬਾਰੇ ਨਹੀਂ।
ਠੀਕ ਆ।
ਹਾਂਜੀ।
ਕਈ ਵਾਰ ਇਹ ਹੁੰਦਾ ਨਾ, ਇੰਨੇ ਨਾਲ ਆਪਣੇ ਭਰਾਵਾਂ ਨੂੰ ਪਤਾ ਲੱਗ ਜਾਂਦਾ ਵੀ ਮਾਂ ਵਾਲੇ ਪਾਸਿਓਂ ਵੀ ਅੱਜ ਕੱਲ੍ਹ ਥੋੜਾ ਜਿਹਾ ਜ਼ਿਆਦਾ ਦੇਖਦੇ ਆ ਲੋਕ, ਪਤਾ ਲੱਗ ਜਾਂਦਾ ਵੀ ਕੀ ਕਿੱਥੋਂ ਕਿਵੇਂ ਕਿਹੋ ਜਿਹਾ ਬੱਚਾ ਆਇਆ।
ਹਾਂਜੀ। ਉਹ ਕੋਈ ਗੱਲ ਨਹੀਂ ਜੀ, ਆਪਾਂ ਬਸ਼ੇਰੀ ਦੀਆਂ ਫੋਟੋ ਲਾ ਦਾਂਗੇ ਆਪਾਂ ਵੀਡੀਓ 'ਚ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਆ। ਬਾਕੀ ਬਾਈ ਸੋਨੀ ਫਿਰ ਜਿਵੇਂ ਬੱਚਾ ਇੰਨਾ ਸੋਹਣਾ ਤਿਆਰ ਹੋਇਆ, ਸ਼ੋਅ ਸ਼ੂ ਦੇ ਵਿੱਚ ਲਾਉਣ ਦਾ ਨਹੀਂ ਕਦੇ ਵਿਚਾਰ ਬਣਿਆ ਤੁਹਾਡਾ?
ਨਹੀਂ ਬਾਈ, ਬਾਹਰ ਕਰਕੇ ਜੀ ਇੰਨਾ ਟਾਈਮ ਨਹੀਂ ਮਿਲਿਆ ਜੀ।
ਹੂੰ। ਹੂੰ।
ਤੇ ਬਾਈ ਨੂੰ ਸ਼ੌਂਕ ਬਹੁਤ ਸੀ ਪਹਿਲਾਂ ਤੋਂ ਘੋੜਿਆਂ ਦਾ, ਤੇ ਉਹਦਾ ਕਰਕੇ ਸ਼ੋਅ 'ਚ ਨਹੀਂ ਸਾਥੋਂ ਜਾ ਹੈਗੇ।
ਹੂੰ। ਠੀਕ ਆ ਬਾਈ।
ਹਾਂਜੀ ਹਾਂਜੀ।
ਠੀਕ ਆ। ਬਾਕੀ ਜਿਵੇਂ ਇਹਦੀ ਖੜਨੀ ਕਰਨੀ ਆ ਬਾਈ, ਇਹਦੀਆਂ ਫੋਟੋਆਂ ਜਦੋਂ ਆਪਾਂ ਕਰੀਆਂ ਦੇਖੋ।
ਆਉਣ ਵਾਲੇ ਟਾਈਮ 'ਚ ਆਉਣ ਵਾਲੇ ਟਾਈਮ 'ਚ ਵਿਚਾਰ ਆ ਜੀ, ਸ਼ੋਅ 'ਚ ਵੀ ਖੜਾਂਗੇ।
ਹੂੰ।
ਹਾਂਜੀ
ਬਾਕੀ ਉਮਰ ਦੇ ਹਿਸਾਬ ਨਾਲ ਅਗਲੇ ਸਾਲ ਨੂੰ ਬਾਈ ਇਹਨੇ ਪੂਰਾ ਪ੍ਰੋਪਰ ਘੋੜਾ ਬਣ ਕੇ ਤਿਆਰ ਹੋ ਜਾਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਹਾਲੇ ਤਾਂ ਬਸ਼ੇਰਿਆਂ 'ਚ ਹੀ ਆਉਂਦਾ, ਹਾਈਟ ਹੁਈਟ ਵੀ ਹੋਰ ਕਰ ਜੂਗਾ, ਸੋਹਣੀ ਕਰ ਜੂਗਾ ਬਾਈ ਹਾਈਟ ਵੀ।
ਹਾਂਜੀ, ਬਸ਼ੇਰਿਆਂ 'ਚ ਆ। ਹਾਂਜੀ ਹਾਂਜੀ।
ਤੇ ਬਾਈ ਜਿਹੜਾ ਇਹ ਪਿੰਡ ਆਪਣਾ ਇਧਰਲੇ ਪਾਸੋਂ ਜੇ ਆਪਾਂ ਬਠਿੰਡੇ ਵਾਲੀ ਸਾਈਡ ਤੋਂ ਦੇਖੀਏ, ਸਲਾਬਤਪੁਰੇ ਵਾਲੀ ਸਾਈਡ ਤੋਂ ਹਨਾ ਇੱਥੋਂ?
ਇਹ ਸਲਾਬਤਪੁਰਾ ਤੋਂ ਨਿਹਾਲ ਸਿੰਘ ਵਾਲਾ ਰੋਡ ਤੇ ਹੈ ਜੀ, ਤੇ ਇਧਰੋਂ ਆਪਣਾ ਬਾਘੇ ਪੁਰਾਣੇ ਤੋਂ ਆਪਣਾ ਹੈਗਾ ਜੀ ਨਿਹਾਲ ਸਿੰਘ ਵਾਲਾ ਰੋਡ ਤੇ।
ਹੂੰ। ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ। ਸਲਾਬਤਪੁਰਾ ਕਿੰਨਾ ਪੈ ਜਾਂਦਾ ਇੱਥੋਂ ਆਪਾਂ ਨੂੰ?
ਸਲਾਬਤਪੁਰਾ ਜੀ ਇੱਥੋਂ ਸਾਨੂੰ 16 ਕਿਲੋਮੀਟਰ ਪਏ।
16 ਕਿਲੋਮੀਟਰ।
ਹਾਂਜੀ ਹਾਂਜੀ।
ਠੀਕ ਹੈ ਬਾਈ। ਪਿੱਛੇ ਪਿੰਡ ਰਹਿ ਜਾਂਦੇ ਆਪਣਾ ਦੀਨਾ, ਕਾਂਗੜ ਹਨਾ, ਇਸੇ ਰੋਡ ਤੇ ਹੈ।
ਹਾਂਜੀ, ਕਾਂਗੜ, ਦੀਨਾ ਤੇ ਖਾਈ ਦੇ ਨਾਲ ਜੀ ਪਿੰਡ।
ਹਾਂ, ਠੀਕ ਹੈ। ਹਾਂ, ਤਿੰਨ ਕੁ ਪਿੰਡ ਹੀ ਆਉਂਦੇ ਆ ਸੰਨ ਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਬਾਕੀ ਹੋਰ ਜੇ ਏਰੀਏ ਦੀ ਗੱਲਬਾਤ ਕਰੀਏ ਬਾਈ, ਆਪਣੇ ਇੱਥੇ ਮੋਗੇ ਜ਼ਿਲ੍ਹੇ ਦੇ ਆਸੇ-ਪਾਸੇ ਤੁਹਾਡੇ ਪਿੰਡਾਂ ਦੀ ਗੱਲ ਕਰੀਏ, ਮਾਰਵਾੜੀ ਘੋੜੀਆਂ ਕਿੰਨੀਆਂ ਕੁ ਭਰਾਵਾਂ ਦਾ ਰਹਿੰਦਾ ਸਰਕਲ ਦੇ ਵਿੱਚ? ਜਿਵੇਂ ਨੁਕਰਿਆਂ ਨਾਲੋਂ ਹੁਣ ਥੋੜਾ ਜਿਹਾ ਟ੍ਰੈਂਡ ਜ਼ਿਆਦਾ ਮਾਰਵਾੜੀ ਦਾ ਚੱਲਿਆ ਵਾ, ਕੁਛ ਕੁ ਟਾਵੇਂ ਬੰਦੇ ਹੀ ਪੁਰਾਣੇ ਜਿਹੜੇ ਜੁੜੇ ਵੇ ਆ, ਉਹ ਉਸ ਲੈਵਲ ਤੇ ਨੁਕਰੀਆਂ ਘੋੜੀਆਂ ਰੱਖਦੇ ਆ ਹਨਾ। ਥੋੜਾ ਜਿਹਾ ਅੱਜ ਕੱਲ ਨਵੇਂ ਮੁੰਡੇ ਮਾਰਵਾੜੀ ਬੰਨੀ ਨੂੰ ਵੱਧ ਤੁਰੇ ਆਉਂਦੇ ਆ।
ਜਿਹੜਾ
ਤੁਹਾਡੇ ਏਰੀਏ ਦੇ ਵਿੱਚ ਕਿਹੋ ਜਿਹਾ ਮਾਹੌਲ ਆ ਇੱਧਰ?
ਨਹੀਂ, ਸਾਡੇ ਚੰਗਾ ਮਾਹੌਲ ਆ ਜੀ, ਚੰਗੇ ਸਾਡੇ ਚੰਗੇ ਘੋੜੀਆਂ ਘੋੜੇ ਸਾਡੇ ਏਰੀਏ 'ਚ ਆ।
ਹੂੰ
ਮਾਰਵਾੜੀ ਲਾਈਨ ਦਾ ਹੋਣਾ ਚਾਹੀਦਾ ਜੀ, ਜੇ ਮਾਰਵਾੜੀ ਰੱਖਣਾ।
ਹੂੰ
ਨੁਕਰਾ ਤਾਂ ਤੁਹਾਨੂੰ ਪਤਾ ਹੀ ਆ, ਨੁਕਰਾ ਸਦਾ ਬਹਾਰ ਆ ਜੀ।
ਹੂੰ
ਮਾਰਵਾੜੀ ਲਾਈਨ ਦਾ ਮਾਂ ਹੋਵੇ ਉਹਦੀ, ਲਾਈਨ ਦਾ ਪਿਓ ਹੋਵੇ, ਫੇਰ ਚੱਲਣਾ ਜੀ ਮਾਰਵਾੜੀ।
ਹੂੰ ਹੂੰ ਬਿਲਕੁਲ ਬਾਈ।
ਹਾਂਜੀ ਹਾਂਜੀ। ਪ੍ਰੋਪਰ ਉਹ ਚ ਲਾਈਨ ਹੀ ਦੇਖੀ ਜਾਂਦੀ ਹੈ ਜੀ ਮਾਰਵਾੜੀ ਚ, ਤੇ ਅਨਨੋਨ ਤਾਂ ਇਹਦੇ ਚ ਘੱਟ ਚੱਲਦਾ ਜੀ, ਅਨਫਿੱਟ ਕਰਦੇ।
ਨੌਕਰੀ ਨੇ ਆਪਦੀ ਕੰਡੀਸ਼ਨ ਦੇ ਸਿਰ ਤੇ। ਹਾਂ, ਲੈਣ ਜ਼ਿਆਦਾ ਮੈਟਰ ਕਰ। ਹਾਂ, ਅਨਫਿੱਟ ਕਰਦੇ ਆ ਥੋੜਾ ਜਿਹਾ ਨੂੰ।
ਹਾਂਜੀ
ਨੁਕਰੇ 'ਚ ਇਹ ਹੋ ਜਾਂਦਾ, ਜੇ ਮੰਨ ਲਓ ਵੀ ਉਹਦੀ ਲਾਈਨ ਵੀ ਨਹੀਂ ਪਤਾ ਆਪਾਂ ਨੂੰ, ਤਾਂ ਮੰਨ ਲਓ ਜਿਵੇਂ ਐਟ ਪ੍ਰੈਜ਼ੈਂਟ ਸਾਹਮਣੇ ਆਪਣੇ ਕੰਡੀਸ਼ਨ ਮੁਤਾਬਕ ਜਾਨਵਰ ਖੜਾ, ਤਾਂ ਉਸ ਹਿਸਾਬ ਨਾਲ ਉਹਦੀ ਵੈਲਿਊ ਪੈ ਜਾਂਦੀ ਹੈ ਹਨਾ।
ਹਾਂਜੀ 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 ਹਾਂਜੀ
ਕੋਈ ਲਾਈਨ ਦਾ ਜ਼ਿਆਦਾ ਮੈਟਰ ਨਹੀਂ ਕਰਦੀ, ਜਾਨਵਰ ਦੀ ਕੰਡੀਸ਼ਨ ਚੰਗੀ ਹੋਣੀ ਚਾਹੀਦੀ।
ਹਾਂਜੀ ਹਾਂਜੀ ਹਾਂਜੀ
ਸੋ ਆਮ ਆਮ ਬੰਦਿਆਂ ਵਾਸਤੇ ਇਹ ਚੀਜ਼ ਬਾਈ ਥੋੜੀ ਜਿਹੀ ਬੈਨੀਫਿਟ ਰਹਿੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹ ਪ੍ਰੋਪਰ ਲਾਈਨ ਦਾ ਘੋੜਾ ਜੀ।
ਹੂੰ। ਹਾਂ, ਫਿਰ ਇਹਦੇ ਚ ਤਾਂ ਬਾਈ ਦੋ ਵੱਖਰੀਆਂ ਲਾਈਨਾਂ ਆ ਗਈਆਂ।
ਲਾਈਨ ਦਾ ਘੋੜਾ ਨਹੀਂ, ਬਸ਼ੇਰਾ ਕਹਿ ਸਕਦੇ ਹਾਂ, ਹਜੇ ਤਾਂ ਘੋੜਾ ਤਾਂ ਬਣਨਾ ਇਹਨੇ ਅੱਗੇ ਜਾ ਕੇ।
ਹਾਂ, ਬਸ਼ੇਰਾ ਬਣਨਾ ਬਾਈ। ਬਾਕੀ ਨਖਰਾ ਨੁਖਰਾ ਚੰਗਾ ਬਾਈ।
ਹਾਂਜੀ ਹਾਂਜੀ
ਜਿਵੇਂ ਥੋੜੀ ਜੀ ਜਿਵੇਂ ਆਪਾਂ ਦੇਖਦੇ ਆਂ ਵੀ ਬਸ਼ੇਰਿਆਂ 'ਚ ਥੋੜੀ ਜੀ ਉਹੋ ਜਿਹੀ ਨਿਆਣ ਮੱਤ ਹੁੰਦੀ ਆ, ਪਰ ਇਹਦੇ 'ਚ ਦੇਖਿਆ ਵੀ ਖੜਦਾ ਕਰਦਾ ਬਹੁਤ ਜ਼ਿਆਦਾ ਚੰਗਾ,
ਹਾਂਜੀ ਹਾਂਜੀ। ਬਾਈ ਹੁਣਾਂ ਦੀ ਮਿਹਨਤ ਬਹੁਤ ਆ, ਬਾਈ ਗੁਰਜੀਤ ਹੁਣੀ ਸਾਂਭਦੇ ਆ, ਤਾਰਾ ਗਾ ਜੀ, ਇਹ ਦੋਨੇ ਬਹੁਤ ਸਾਂਭਦੇ ਆ ਜੀ।
ਜਿਵੇਂ ਸਿਆਣਾ ਘੋੜਾ ਖੜਦਾ ਨਾ। ਹੂੰ ਹੂੰ
ਇਹਨਾਂ ਦੀ ਬਹੁਤ ਵੈਸੇ ਹੀ ਪਿਆਰ ਘੋੜੇ ਨਾਲ ਬਹੁਤ ਜ਼ਿਆਦਾ ਜੀ, ਤੇ ਘੋੜਾ ਉਹਦਾ ਕਰਕੇ ਵੀ ਕੋਈ ਹਲਤ ਨਹੀਂ, ਕੋਈ ਬਹੁਤ ਸੰਭਾਈ ਕਰਕੇ ਘੋੜਾ ਜੀ ਸਹੀ ਹੈ ਜੀ।
ਹੂੰ ਹੂੰ ਬਿਲਕੁਲ ਬਿਲਕੁਲ ਬਾਈ। ਤੇ ਬਾਕੀ ਉਧਰਲੇ ਪਾਸੇ ਨੰਬਰਦਾਰ ਸਾਹਿਬ ਬੈਠੇ ਅੰਕਲ ਜੀ ਆਪਣੇ ਨਾਲ, ਇਹਨਾਂ ਨੂੰ ਵੀ ਮਾੜਾ ਜਿਹਾ ਪੁੱਛ ਲੈਂਦੇ ਆ, ਇਹਨਾਂ ਦਾ ਵੀ ਪੁਰਾਣਾ ਤਜਰਬਾ ਸੋਨੀ ਬਾਈ ਵੀ ਕਿਵੇਂ।
ਹਾਂਜੀ ਹਾਂਜੀ ਹਾਂਜੀ। ਆਪਣੇ ਹਾਂਜੀ ਹਾਂਜੀ
ਇਹਨਾਂ ਨੂੰ ਮਾਈਕ ਦੇ ਦਿਓ, ਕੋਈ ਗੱਲ ਨਹੀਂ ਤੁਸੀਂ, ਵੀ ਇਹਨਾਂ ਨੂੰ ਘੋੜਾ ਕਿਵੇਂ ਲੱਗਿਆ, ਆਪਾਂ ਜ਼ਰੂਰ ਇਹਨਾਂ ਨਾਲ ਦੋ ਸ਼ਬਦ ਸਾਂਝੇ ਕਰਨੇ ਆ।
ਹਾਂਜੀ।
ਹੋਰ ਅੰਕਲ ਜੀ ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਹੈ ਬੇਟੇ, ਸਤਿ ਸ੍ਰੀ ਅਕਾਲ।
ਹੋਰ ਜਾਨਵਰ ਠੀਕ ਨੇ ਜੀ ਫਾਰਮ ਦੇ ਉੱਤੇ ਆਪਣੇ ਸਾਰੇ?
ਹਾਂਜੀ ਹਾਂਜੀ, ਆਪਣੇ ਸਭ ਜਾਨਵਰ ਠੀਕ ਹੈ।
ਠੀਕ ਹੈ ਜੀ। ਅੰਕਲ ਜੀ, ਜਿਵੇਂ ਆਪਣਾ ਅੱਜ ਇੱਥੇ ਆਉਣਾ ਬਣਿਆ ਹਨਾ, ਸਾਰੇ ਭਰਾ ਇਕੱਠੇ ਹੋਏ ਆ, ਬਾਈ ਦੇ ਘੋੜੇ ਦੀ ਵਿੱਕੀ ਦੇ ਦੀ ਵੀਡੀਓ ਕੀਤੀ ਹੈ ਜੀ, ਤੇ ਤੁਹਾਨੂੰ ਕਿਵੇਂ ਫੀਲ ਹੋਇਆ ਜੀ ਘੋੜਾ ਦੇਖ ਕੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਸੀਂ ਤੁਹਾਡੇ ਤਜਰਬੇ ਤੋਂ ਹੀ ਗੱਲਬਾਤ ਸਾਂਝੀ ਕਰਨੀ ਆ ਤੁਹਾਡੇ ਨਾਲ। ਘੋੜਾ ਕਿਵੇਂ ਲੱਗਿਆ, ਕੀ ਚੀਜ਼ ਤੁਹਾਨੂੰ ਇਹਦੇ 'ਚ ਖਾਸ ਲੱਗੀ ਜੀ?
ਘੋੜਾ ਮਾਨ ਸਾਹਿਬ, ਇੱਕ ਤਾਂ ਇਹਦੇ 'ਚ ਇਹ ਆ ਵੀ ਜਿਹੜੀ ਇਹਦੀ ਬਲੱਡ ਲਾਈਨ ਹੈ, ਇਹ ਬਹੁਤ ਚੰਗੀ ਹੈ।
ਹਾਂਜੀ।
ਮਾਂ ਵਾਲੇ ਪਾਸਿਓਂ ਵੀ ਕਿਰਲਗੜ੍ਹ ਵਾਲਾ ਘੋੜਾ ਬਹੁਤ ਚੰਗਾ ਸੀ।
ਹਾਂਜੀ।
ਤੇ ਆਲੀਸ਼ਾਨ ਵਾਲਾ ਤਾਂ ਸਾਰੇ ਹਿੰਦੁਸਤਾਨ ਨੂੰ, ਸਾਰੇ ਇੰਡੀਆ ਨੂੰ ਹੀ ਪਤਾ ਆਲੀਸ਼ਾਨ ਦਾ ਤਾਂ।
ਹਾਂਜੀ ਹਾਂਜੀ।
ਦੂਜੀ ਗੱਲ ਹੈ ਜਿਹੜਾ ਘੋੜੇ ਦਾ ਮਾਰਕਾ ਹੈ।
ਹਾਂਜੀ।
ਮਾਰਕਾ ਘੋੜੇ ਦਾ ਬਹੁਤ ਚੰਗਾ ਹੈ।
ਠੀਕ ਹੈ।
ਪਟਾ ਜਿਹੜਾ ਬਹੁਤ ਸੋਹਣਾ ਹੈ। ਜਿਹੜੇ ਪੈਰ ਹੈ ਦੋ, ਉਹ ਥੋੜੇ ਚਿੱਟੇ ਆ ਜਿੰਨੇ ਕੁ ਚਾਹੀਦੇ ਆ।
ਹਾਂਜੀ।
ਰੰਗ ਬਹੁਤ ਚੰਗਾ ਘੋੜੇ ਦਾ।
ਹਾਂਜੀ।
ਜਿਹੜਾ ਰੰਗ ਹੈ ਉਹ ਜੈਡ ਬਲੈਕ ਰੰਗ ਹੈ ਪੂਰਾ।
ਹਾਂਜੀ।
ਮੱਥੇ ਪਟਾ ਤੇ ਦੋ ਪੈਰ ਚਿੱਟੇ ਤਾਂ ਹੈ ਹੀ ਹੈ।
ਹਾਂਜੀ।
ਜਿਹੜਾ ਰੰਗ ਹੈ ਬਹੁਤ ਸੋਹਣਾ ਹੈ, ਕਿਉਂ ਉਹਦੇ ਵਿੱਚ ਕੋਈ, ਮੈਂ ਅੱਗੇ ਵੀ ਇਹਨਾਂ ਕੋਲੇ ਆਉਂਦਾ ਜਾਂਦਾ ਰਹਿੰਦਾ।
ਹਾਂਜੀ।
ਜਦੋਂ ਇਹ ਵਿੱਕੀ ਇੱਥੇ ਨਹੀਂ ਸੀ, ਉਦੋਂ ਵੀ ਕਈ ਵਾਰੀ ਇਹ ਮੁੰਡੇ ਤਾਰੇ ਹੋਣੀ ਬੁਲਾ ਲੈਂਦੇ ਵੀ ਅੰਕਲ ਸਾਡੇ ਫਾਰਮ ਤੇ ਗੇੜਾ ਮਾਰ ਕੇ ਜਾਓ।
ਹਾਂਜੀ। ਹਾਂਜੀ।
ਰੰਗ ਬਹੁਤ ਚੰਗਾ ਘੋੜੇ ਦਾ।
ਠੀਕ ਹੈ ਜੀ।
ਜਿਹੜੇ ਬੱਚੇ ਵੀ ਪੂਰੇ ਚੰਗੇ ਪੈਦਾ ਕਰੂਗਾ ਇਹ।
ਹਾਂਜੀ।
ਇੱਕ ਬੱਚੀ ਦਾ ਤਾਂ ਪਤਾ ਲੱਗ ਹੀ ਗਿਆ, ਮੈਂ ਵੀ ਫੋਟੋ ਦੇਖੀ ਹੈ ਬੱਚੀ ਦੀ।
ਹਾਂਜੀ ਹਾਂਜੀ।
ਹਾਂ, ਜਾਣੀ ਚੰਗੇ ਚੰਗੇ ਘੋੜਿਆਂ ਨੂੰ ਇਹ ਘੋੜਾ ਮਾਤ ਦੇ ਸਕਦਾ।
ਠੀਕ ਹੈ ਜੀ।
ਹਾਂ, ਰੰਗ ਆ ਜਿਹੜਾ ਇਹਦੇ ਵਿੱਚ ਕੋਈ ਪੂਰਾ ਮੈਂ ਨਿਰਖ ਕੇ ਵੇਖਿਆ, ਪਹਿਲਾਂ ਵੀ ਵੇਖਦਾ ਰਿਹਾ, ਬੱਚਾ ਵੀ ਜਦੋਂ ਇਹਨਾਂ ਨੇ ਪਾਲਿਆ ਉਦੋਂ ਵੀ ਮੈਂ ਇਹਨਾਂ ਨੂੰ ਇਹੀ ਸਲਾਹ ਦਿੰਦਾ ਰਿਹਾ, ਬੱਚਾ ਬਹੁਤ ਚੰਗਾ ਘੋੜਾ ਬਣੂਗਾ, ਕੱਦ ਵੀ ਚੰਗਾ ਕਰੂਗਾ।
ਹਾਂਜੀ। ਹਾਂਜੀ।
ਤੇ ਮਾਰਕੇ ਤੋਂ ਬਿਨਾਂ ਇਹਦੇ ਵਿੱਚ ਇੱਕ ਵੀ ਵਾਲ ਚਿੱਟਾ ਹੈ ਨਹੀਂਗਾ।
ਹਾਂਜੀ, ਨਹੀਂ ਆਮ ਤੌਰ ਤੇ ਅੰਕਲ ਜੀ ਜਿਵੇਂ ਤੁਹਾਡੀ ਗੱਲ ਵਿਚਾਲਿਆ ਤੁਸੀਂ ਦੱਸਿਆ, ਆਪਾਂ ਕਾਲੇ ਘੋੜਿਆਂ ਦੇ ਵਿੱਚ ਕੁਦਰਤੀ ਦੇਖਦੇ ਆਂ ਜੀ ਚਿੱਟੇ ਵਾਲ ਆ ਜਾਂਦੇ ਆ ਹਨਾ।
ਹਾਂਜੀ ਹਾਂ, ਚਿੱਟੇ ਵਾਲ ਕਾਫੀ ਆ ਜਾਂਦੇ ਆ।
ਇਹ ਪਿਓਰ ਜੈਡ ਬਲੈਕ ਹੈ ਜੀ।
ਹਾਂ, ਜਿਹਨੂੰ ਕਿ ਆਮ ਮੰਨ ਲਾ ਮਾਰਵਾੜੀ ਦੇ ਵਿੱਚ ਬੜਾ ਪਸੰਦ ਤਾਂ ਨਹੀਂ ਕਰਦੇ ਗੇ, ਕਿਉਂ ਵਾਲ ਚਿੱਟਿਆਂ ਦਾ ਫਰਕ ਪੈ ਹੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਜੇ ਥੋੜੇ ਜਿਹੇ ਜ਼ਿਆਦਾ ਚਿੱਟੇ ਵਾਲ ਆਉਂਦੇ ਤਾਂ ਚੰਬਾ ਪਾਣੀ ਕਹਿਣ ਲੱਗ ਜਾਂਦੇ ਲੋਕ।
ਹਾਂਜੀ ਹਾਂਜੀ।
ਇਹਦਾ ਜਿਹੜਾ ਆਪਦਾ ਰੰਗ ਹੈ, ਮਾਰਕਾ ਬਹੁਤ ਚੰਗਾ ਹੈ। ਪਰਮਾਤਮਾ ਦੀ ਲੰਮੀ ਉਮਰ ਕਰੇ ਤੇ ਬਰੀਡ ਇਹਦੀ ਬਹੁਤ ਚੰਗੀ ਬਣੂਗੀ।
ਹਾਂਜੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਰਿਜ਼ਲਟ ਵੀ ਚੰਗੇ ਆਉਣਗੇ ਜੀ ਹਨਾ ਜੀ, ਜੋ ਲੈਣ ਦੋਨਾਂ ਪਾਸਿਆਂ ਤੋਂ ਚੰਗੀ ਹੈ ਜੀ।
ਚੰਗੇ ਆਉਣਗੇ ਹਾਂਜੀ ਹਾਂਜੀ ਹਾਂਜੀ।
ਬਾਕੀ ਅੰਕਲ ਜੀ ਜੇ ਅਲੀ ਕਿਰਲਗੜ੍ਹ ਵਾਲੇ ਘੋੜੇ ਦੀ ਗੱਲ ਕਰੀਏ ਜੀ, ਅਸੀਂ ਤਾਂ ਚਲੋ ਪੁਰਾਣਾ ਘੋੜਾ ਸੀ ਨਹੀਂ ਦੇਖਿਆ ਹਨਾ, ਤੇ ਤੁਸੀਂ ਤਾਂ ਅੰਕਲ ਦੇਖਿਆ ਹੋਣਾ ਜੀ।
ਹਾਂਜੀ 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 ਹਾਂਜੀ। ਦੇਖਿਆ ਦੇਖਿਆ ਹੀ, ਬਹੁਤ ਚੰਗੀ ਵਾਰੀ। ਉਹ ਰਾਜੂ ਸੀਗਾ ਜਿਹੜਾ ਕਿਰਲਗੜ੍ਹ ਵਾਲਾ ਮੁੰਡਾ, ਸਾਡੇ ਕੋਲ ਵੀ ਆਉਂਦਾ ਰਿਹਾ ਉਹ।
ਹਾਂਜੀ।
ਸਰਪੰਚ ਸੀਗਾ ਉਹਦਾ ਬਾਪ, ਸਾਰਿਆਂ ਨੂੰ ਜਾਣਦੇ ਆ।
ਹਾਂਜੀ ਹਾਂਜੀ।
ਘੋੜਾ ਵੀ ਚੰਗੀ ਤਰ੍ਹਾਂ ਦੇਖਿਆ।
ਹਾਂਜੀ।
ਹਾਂ, ਇਹ ਆਲੀਸ਼ਾਨ ਵੀ ਘੋੜਾ ਦੇਖਿਆ ਮੈਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਸੀਂ ਵੈਸੇ ਨਾ ਮਾਰਵਾੜੀ ਲਾਈਨ ਦੇ ਵਿੱਚ ਅਸੀਂ ਪਏ ਨੀ ਗੇ, ਤੇ ਜ਼ਿਆਦਾ ਸਾਨੂੰ ਤਾਂ ਇਹ ਮਤਲਬ ਦੂਜੇ ਹੀ ਇੱਕ ਹੀ ਜਾਨਵਰ ਠੀਕ ਰਹਿੰਦੇ ਆ।
ਠੀਕ ਹੈ ਜੀ।
ਆਪਾਂ ਤਾਂ ਨੌਕਰੀ ਲੈਣ ਵਾਲੇ ਪਾਸੇ ਹੀ ਆ।
ਹਾਂਜੀ।
ਪਰ ਹੁਣ ਵਿੱਚ ਮਨ ਵੀ ਫੇਰ ਜਿਵੇਂ ਬੰਦੇ ਲਿਹਾਜ਼ ਵਾਲੇ ਬੰਦੇ ਪੁਰਾਣੇ ਜਿਹੜੇ ਮਾਰਵਾੜੀ ਰੱਖਦੇ ਆ, ਨਹੀਂ ਅੰਕਲ ਤੁਸੀਂ ਯਾਰ ਇੱਕ ਦੋ ਘੋੜੀਆਂ ਦਾ ਜ਼ਰੂਰ ਰੱਖੋ।
ਹਾਂਜੀ ਹਾਂਜੀ। ਹਾਂਜੀ।
ਤੇ ਹੁਣ ਤਾਂ ਇਹ ਘੋੜਾ ਹੀ ਸਾਡੇ ਘਰੇ ਆ ਗਿਆ, ਹੁਣ ਅਸੀਂ ਜ਼ਰੂਰ ਰੱਖਾਂਗੇ, ਕਿਉਂ ਅਸੀਂ ਵੀ ਇਹਦਾ ਲਾਹਾ ਜ਼ਰੂਰ ਲਵਾਂਗੇ।
ਬਿਲਕੁਲ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਅੰਕਲ ਆਪਣੇ ਵਾਲਾ ਪਿੰਡ ਇੱਥੋਂ ਕਿੰਨਾ ਕੁ ਪੈ ਜਾਂਦਾ ਜੀ? ਨੇੜੇ ਹੀ ਆ ਮੈਨੂੰ ਲੱਗਦਾ ਮੇਰਾ ਖਿਆਲ।
ਆਪਣਾ ਪਿੰਡ ਇੱਥੋਂ ਨੇੜੇ ਜੀ, ਆਪਣਾ ਪਿੰਡ ਇੱਥੋਂ 15 ਕਿਲੋਮੀਟਰ ਹੋਊਗਾ।
ਠੀਕ ਹੈ ਜੀ।
ਹਾਂ, ਦੋ ਕੁ ਪਿੰਡ ਹੀ ਆਉਂਦੇ ਸਾਨੂੰ ਚ।
ਠੀਕ ਹੈ ਜੀ।
ਇੱਥੋਂ ਬਾਰੇ ਵਾਲਾ ਆ ਗਿਆ, ਮਾਣੂਕੇ ਆ ਗਿਆ।
ਹਾਂਜੀ ਹਾਂਜੀ।
ਮਾਣੂਕੇ ਗੱਲ ਤੇ ਗਾਂਹ ਫੂਲੇ ਵਾਲਾ ਆ ਗਿਆ।
ਹਾਂਜੀ, ਸੋ ਜ਼ਰੂਰੀ ਆ ਜੀ, ਜਿਵੇਂ ਹੁਣ ਆਪਣਾ ਘੋੜਾ ਆਪਦੇ ਘਰ ਦਾ ਘੋੜਾ ਹੋ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਜਿਵੇਂ ਤੁਸੀਂ ਦੱਸਿਆ, ਉਹ ਚੀਜ਼ ਦਾ ਥੋੜਾ ਜਿਹਾ ਲਾਹਾ ਤਾਂ ਲੈਣਾ ਚਾਹੀਦਾ, ਘੋੜੀਆਂ ਘੂੜੀਆਂ ਚੰਗੀਆਂ ਲਿਆ ਕੇ ਮੇਟ ਕਰਾਈਆਂ ਜਾਣ, ਹਨਾ ਜੀ?
ਜ਼ਰੂਰ ਲੈਣਾ ਚਾਹੀਦਾ, ਲਵਾਂਗੇ ਵੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ। ਤੇ ਠੀਕ ਆ ਜੀ ਅੰਕਲ ਜੀ, ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ।
ਠੀਕ ਹੈ ਜੀ।
ਸੋਨੀ ਬਾਈ, ਜੇ ਕਿਸੇ ਭਰਾ ਨੇ ਮੰਨ ਲਓ ਇਹ ਆਪਣੇ ਦੇਵੇ ਦੀ ਸਟੱਡ ਸਰਵਿਸ ਲੈਣੀ ਹੋਵੇ ਨਾ, ਤੇ ਨੰਬਰ ਫਿਰ ਕਿਹਦੇ ਕੋਲੇ ਚੱਲਦਾ, ਕਿਹੜੇ ਭਰਾ ਨਾਲ ਗੱਲਬਾਤ ਕਰ?
ਹਾਂਜੀ ਬਾਈ। ਨੰਬਰ ਬਾਈ ਗੁਰਜੀਤ ਦਾ ਨੰਬਰ ਹੈਗਾ ਜੀ 79738 29019।
ਠੀਕ ਆ।
79738 29019।
ਠੀਕ ਆ ਬਾਈ।
ਇੱਕ ਬਾਈ ਆਪਣੇ ਇਹਦਾ ਹੈਗਾ ਤਾਰੇ ਦਾ ਨੰਬਰ ਜੀ 80547 31900।
ਤਾਰੇ। ਠੀਕ ਆ ਬਾਈ।
ਹਾਂਜੀ ਹਾਂਜੀ।
ਜਿਹੜਾ ਮੁੰਡਾ ਇੱਥੇ ਸਾਂਭਦਾ ਕਰਦਾ ਹਨਾ ਘੋੜਿਆਂ ਨੂੰ, ਫਾਰਮ ਦੇ ਉੱਤੇ ਹੁੰਦਾ।
ਹਾਂਜੀ ਹਾਂਜੀ। 80, ਹਾਂਜੀ, 80547 31900 ਜੀ ਤਾਰੇ ਦਾ ਨੰਬਰ।
ਠੀਕ ਹੈ, ਇਹ ਤਾਰੇ ਦਾ ਨੰਬਰ।
ਹਾਂਜੀ ਹਾਂਜੀ।
ਠੀਕ ਆ ਬਾਈ, ਇਹਨਾਂ ਦੋਨੇ ਨੰਬਰਾਂ ਤੇ ਕਾਲ ਕਰਕੇ ਜਦੋਂ ਮਰਜ਼ੀ ਸਟੱਡ ਸਰਵਿਸ ਬਾਰੇ ਗੱਲਬਾਤ ਕਰ ਸਕਦੇ ਹਨ।
ਹਾਂਜੀ ਹਾਂ, ਜਦੋਂ ਮਰਜ਼ੀ। ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਠੀਕ ਆ ਬਾਈ ਸੋਨੀ, ਬਹੁਤ ਚੰਗਾ ਲੱਗਿਆ ਸਾਰੇ ਭਰਾਵਾਂ ਨੂੰ ਮਿਲ ਕੇ ਹਨਾ।
ਹਾਂਜੀ, ਠੀਕ ਆ ਬਾਈ, ਬਹੁਤ ਧੰਨਵਾਦ ਤੇਰਾ ਬਹੁਤ ਆਉਣ ਤੇ ਪਿੰਡ ਸਾਡੇ।
ਠੀਕ ਆ ਬਾਈ, ਧੰਨਵਾਦ ਬਾਈ ਸਾਰੇ ਭਰਾਵਾਂ।
ਧੰਨਵਾਦ ਵੀਰੇ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ।
ਬਸ।